ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ। ਭਾਈ ਖਬਰਦਾਰ ਹੋ ਜਾਓ, ਚੇਤੰਨ ਹੋ ਜਾਓ, ਜਿਹੜੀਆਂ ਲੇਡੀਜ਼ ਅਧਾਰ ਕਾਰਡ ਤੇ ਫ੍ਰੀ ਸਫ਼ਰ ਕਰ ਰਹੀਆਂ, ਕਿਉਂਕਿ ਪੰਜਾਬ ਰੋਡਵੇਜ਼ ਅਤੇ ਪੀਆਰਟੀਸੀ ਜਲਦ ਹੀ ਅਧਾਰ ਕਾਰਡ ਨੂੰ ਬੰਦ ਕਰਨ ਜਾ ਰਹੀ ਆ। ਗੱਲ ਕੀ ਹੋ ਰਹੀ ਆ, ਇੱਕ ਇੱਕ ਹੀ ਅਧਾਰ ਕਾਰਡ ਤੇ ਦੋ ਦੋ ਤਿੰਨ ਤਿੰਨ ਵਾਰ ਸਫ਼ਰ ਹੋ ਰਿਹਾ ਹੈ। ਕਹਿਣ ਤੋਂ ਭਾਵ ਬਹੁਤ ਸਾਰੇ ਜਿਹੜੇ ਅਧਾਰ ਕਾਰਡ ਆ, ਉਹ ਜਾਅਲੀ ਜਾਂ ਡੁਪਲੀਕੇਟ ਬਣਾ ਲਏ ਗਏ ਆ। ਜਿਹੜੇ ਪੰਜਾਬ ਤੋਂ ਬਾਹਰ ਦੀਆਂ ਜਨਾਨੀਆਂ ਇੱਥੇ ਰਹਿ ਰਹੀਆਂ, ਉਹ ਵੀ ਅਧਾਰ ਕਾਰਡ ਦਾ ਜਿਹੜਾ ਫ੍ਰੀ ਸਫ਼ਰ ਦਾ ਆਨੰਦ ਲੈ ਰਹੀਆਂ ਹੈ। ਦੇਖਣ 'ਚ ਜਦੋਂ ਅੰਕੜੇ ਸਾਹਮਣੇ ਆਏ ਆ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੇ ਵਿੱਚ ਕੀ ਹੋਇਆ ਹੈ ਕਿ ਇੱਕ ਅਧਾਰ ਕਾਰਡ ਤੇ ਦੋ ਦੋ ਤਿੰਨ ਤਿੰਨ ਜਨਾਨੀਆਂ ਸਫ਼ਰ ਕਰ ਰਹੀਆਂ ਹੈ। ਕਹਿਣ ਤੋਂ ਭਾਵ ਪੂਰੀ ਡੁਪਲੀਕੇਸੀ ਚੱਲ ਰਹੀ ਹੈ। ਅਧਾਰ ਕਾਰਡ ਜਿਹੜੇ ਡੁਪਲੀਕੇਟ ਬਣਾਏ ਗਏ ਆ, ਉਹਨਾਂ ਤੇ ਹੀ ਜਨਾਨੀਆਂ ਸਫ਼ਰ ਕਰ ਰਹੀਆਂ ਹੈ। ਸੋ ਇਹਨੂੰ ਦੇਖਦੇ ਹੋਏ ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਨੇ ਫੈਸਲਾ ਕੀਤਾ ਹੈ ਕਿ ਇੱਕ ਨਵਾਂ ਕਾਰਡ ਰੇਡੀਓ ਫਰੀਕੁਐਂਸੀ ਆਇਡੈਂਟੀਟੀ ਬਣਾਇਆ ਜਾਊਗਾ, ਜਿਹਦੇ ਤਹਿਤ ਸਾਰਾ ਕੁਝ ਨੈੱਟ ਤੇ ਮੌਜੂਦ ਰਹੇਗਾ। ਜਿਹੜਾ ਜਿੱਥੇ ਸਫ਼ਰ ਕਰ ਰਿਹਾ, ਉਹਦਾ ਬਿਲਕੁਲ ਡਾਟਾ ਇਕੱਠਾ ਹੋਏਗਾ ਔਰ ਉਸ ਡਾਟੇ ਦੇ ਥਰੂ ਹੀ ਸਾਰੇ ਅੰਕੜੇ ਕੱਢੇ ਜਾਣਗੇ। ਕਿਉਂਕਿ ਅਧਾਰ ਕਾਰਡ 'ਚ ਬਹੁਤ ਸਾਰੀਆਂ ਚੋਰ ਮੋਰੀਆਂ ਹੋਣ ਕਾਰਨ ਜਿਹੜਾ ਸਫ਼ਰ ਆ, ਹੋਰ ਜਿਹੜੀਆਂ ਸਟੇਟਾਂ ਦੀਆਂ ਲੇਡੀਜ਼ ਵੀ ਉਹਦਾ ਆਨੰਦ ਲੈ ਰਹੀ ਸੀ ਪੰਜਾਬ 'ਚ ਅਧਾਰ ਕਾਰਡ ਬਣਾ ਕੇ। ਸੋ ਵੀਰੋ, ਕਿਵੇਂ ਲੱਗੀ ਇਹ ਪੰਜਾਬ ਰੋਡਵੇਜ਼ ਦੀ ਸਕੀਮ ਨਵੀਂ ਜਿਹੜੀ ਆਈ ਆ, ਜਰੂਰ ਦੱਸਿਓ। ਔਰ ਜਿਹੜੀਆਂ ਜਨਾਨੀਆਂ ਭਾਈ ਦੋ ਦੋ ਤਿੰਨ ਤਿੰਨ ਡੁਪਲੀਕੇਟ ਬਣ ਕੇ ਸਫ਼ਰ ਕਰ ਰਹੀਆਂ ਸੀ, ਉਹਨਾਂ ਨੂੰ ਵੀ ਰੋਡਵੇਜ਼ ਦੀ ਚੇਤਾਵਨੀ ਹੈ ਕਿ ਹੁਣ ਉਹ ਧਰੀਆਂ ਜਾਣਗੀਆਂ, ਫੜੀਆਂ ਜਾਣਗੀਆਂ। ਹੁਣ ਉਹ ਫ੍ਰੀ ਸਫ਼ਰ ਆਸਾਨ ਨਹੀਂ ਰਹੇਗਾ, ਕਿਉਂਕਿ ਨਵੀਂ ਆਇਡੈਂਟੀਟੀ ਬਣਨ ਜਾ ਰਹੀ ਹੈ ਜੀ, ਰੇਡੀਓ ਫਰੀਕੁਐਂਸੀ ਆਇਡੈਂਟੀਟੀ। ਧੰਨਵਾਦ ਜੀ, ਵੀਡੀਓ ਕਿਹੋ ਜਿਹੀ ਲੱਗੀ ਜਰੂਰ ਦੱਸਿਓ।